ਮਜੀਠੀਆ ਸਲਾਖਾਂ ਦੇ ਪਿੱਛੇ ਆ, ਉਸ ਨੂੰ ਕਢਾਉਣ ਦੇ ਲਈ ਪੂਰੇ ਹੀਲੇ ਕੀਤੇ ਜਾ ਰਹੇ ਆ। ਜਦੋਂ ਕਿਸੇ ਪਰਿਵਾਰ ਦੇ ਉੱਤੇ ਮੁਸੀਬਤ ਆਉਂਦੀ ਆ ਤੇ ਸਭ ਤੋਂ ਪਹਿਲਾਂ ਉਸਦੇ ਭੈਣ ਭਰਾ ਇਕੱਠੇ ਹੋ ਜਾਂਦੇ ਆ ਕਿ ਕਿਵੇਂ ਨਾ ਕਿਵੇਂ ਉਸ ਨੂੰ ਸੰਕਟ ਦੇ ਵਿੱਚੋਂ ਕੱਢਿਆ ਜਾਵੇ। ਆਪਾਂ ਸਭ ਜਾਣਦੇ ਆ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਉਹਨਾਂ ਦੇ ਹਜੇ ਪੂਰਾ ਜਿਹੜਾ ਸਰਕਾਰੀ ਅਮਲਾ ਫੈਲਾ ਉਹਨਾਂ ਦੇ ਕੰਟਰੋਲ 'ਚ ਆ, ਤੇ ਉਹਨਾਂ ਵੱਲੋਂ ਵਿਜੀਲੈਂਸ ਨੇ ਜਿਹੜੇ ਕੇਸ ਬਣਾਏ ਆ ਬਿਕਰਮਜੀਤ ਸਿੰਘ ਮਜੀਠੇ ਦੇ ਉੱਤੇ, ਉਹ ਕੇਸ ਇੰਨੇ ਜ਼ਿਆਦਾ ਟਾਈਟ ਬਣਾਏ ਗਏ ਆ ਜਿਸ ਦੇ ਉੱਤੇ ਲੱਗਦਾ ਜਿਹੜੇ ਸਿਆਸੀ ਮਾਹਿਰ ਆ ਉਹਨਾਂ ਦਾ ਕਹਿਣਾ ਕਿ ਜੇਕਰ ਸਰਕਾਰ ਨੇ ਚਾਹ ਕੇ, ਅਸੀਂ ਫੇਰ ਕਹਿ ਰਹੇ ਹਾਂ, ਜੇਕਰ ਸਰਕਾਰ ਨੇ ਚਾਹ ਕੇ ਢਿੱਲ ਨਾ ਦਿੱਤੀ ਤੇ ਮਜੀਠੀਏ ਦੇ ਲਈ ਮੁਸ਼ਕਲਾਂ ਬਹੁਤ ਜ਼ਿਆਦਾ ਵੱਧ ਸਕਦੀਆਂ। ਤੇ ਅਕਾਲੀ ਦਲ ਪਿਛਲੇ ਲਗਭਗ 10 ਸਾਲਾਂ ਤੋਂ ਸੱਤਾ ਤੋਂ ਬਾਹਰ ਆ। ਇਸ ਕਰਕੇ ਪਿਛਲੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਸ ਦੇ ਵਿੱਚ ਇਹ ਗੱਲ ਆਮ ਸੁਣੀ ਜਾਂਦੀ ਸੀ ਕਿ ਵਿਕਰਮਜੀਤ ਸਿੰਘ ਮਜੀਠੇ ਦੇ ਪਿਤਾ ਸਤਿਆਜੀਤ ਸਿੰਘ ਮਜੀਠੇ ਦੇ ਤੇ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਵਧੀਆ ਸਬੰਧ ਆ। ਇਸ ਕਰਕੇ ਜਿੰਨਾ ਚਿਰ ਪੰਜਾਬ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਰਿਹਾ, ਓਨੀ ਦੇਰ ਤੱਕਰ ਬੇਖੌਫ ਬਿਕਰਮਜੀਤ ਮਜੀਠਾ ਘੁੰਮਦਾ ਰਿਹਾ ਤੇ ਜਿਹੜੇ ਲੋਕ ਉਸ ਦੇ ਉੱਤੇ ਸਵਾਲ ਚੱਕਦੇ ਸੀ ਉਹਨਾਂ ਨੂੰ ਲਗਾਤਾਰ ਇਹ ਗੱਲ ਕਹਿੰਦਾ ਰਿਹਾ ਕਿ ਜੇਕਰ ਤੁਹਾਡੇ 'ਚ ਹਿੰਮਤ ਹੈ ਤਾਂ ਮੈਨੂੰ ਅੰਦਰ ਕਰਕੇ ਵਿਖਾਓ। ਇਹ ਗੱਲ ਮਜੀਠੇ ਦੇ ਵਿਰੋਧੀਆਂ ਨੂੰ ਹੋਰ ਜ਼ਿਆਦਾ ਚੁੱਭਦੀ ਸੀ ਕਿਉਂਕਿ ਉਹ ਬੇਵਸ ਸੀ। ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਸ਼ਰੇਆਮ ਇਹ ਗੱਲ ਆਖ ਦਿੱਤੀ ਸੀ ਕਿ ਮੈਂ ਆਪਣੇ ਦੋਸਤ ਦੇ ਪੁੱਤਰ ਉੱਤੇ ਕਿਵੇਂ ਕਾਰਵਾਈ ਕਰ ਦਿਆਂ। ਇਹ ਉਸਨੇ ਇੱਕ ਬਹੁਤ ਮੰਨੇ ਪਰਮੰਨੇ ਜਿਹੜੇ ਇੱਕ ਪੱਤਰਕਾਰ ਕੋਲੇ ਗੱਲ ਆਖੀ ਸੀ ਕੈਪਟਨ ਅਮਰਿੰਦਰ ਸਿੰਘ ਨੇ। ਉਸ ਤੋਂ ਬਾਅਦ ਚੰਨੀ ਦੀ ਸਰਕਾਰ ਆਉਂਦੀ ਆ, ਕੁਝ ਚਿਰ ਲਈ 6 ਮਹੀਨਿਆਂ ਦੇ ਲਈ ਵਿਕਰਮਜੀਤ ਮਜੀਠਾ ਜੇਲ੍ਹ ਦੇ ਵਿੱਚ ਜਾਂਦੇ ਆ, ਪਰ ਬਾਅਦ ਦੇ ਵਿੱਚ ਜਿਹੜਾ ਕੇਸ ਹਲਕਾ ਹੋ ਜਾਂਦਾ ਕਿਉਂਕਿ ਇਲੈਕਸ਼ਨ ਟਾਈਮ ਸੀ, ਪ੍ਰਸ਼ਾਸਨ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਪਕੜ ਨਹੀਂ ਸੀ ਚਰਨਜੀਤ ਸਿੰਘ ਚੰਨੀ ਤੇ ਕਾਂਗਰਸ ਸਰਕਾਰ ਦੀ। ਹੁਣ ਆਮ ਆਦਮੀ ਪਾਰਟੀ ਪੂਰੇ ਬਹੁਮਤ 'ਚ ਆ, ਭਗਵੰਤ ਮਾਨ ਦੇ ਨਾਲ ਸਿੱਧੀ ਟੱਕਰ ਲਈ ਹੋਈ ਸੀ ਮਜੀਠੇ ਨੇ, ਲਗਾਤਾਰ ਵੰਗਾਰ ਰਿਹਾ ਸੀ ਕੇਜਰੀਵਾਲ ਨੂੰ, ਲਗਾਤਾਰ ਕਹਿੰਦਾ ਸੀ ਭਗਵੰਤ ਮਾਨ ਨੂੰ, ਤੇਰਾ ਬੌਸ ਮੇਰੇ ਤੋਂ ਮਾਫੀ ਮੰਗ ਕੇ ਗਿਆ। ਇਹ ਗੱਲ ਹੋਰ ਰੜਕਦੀ ਸੀ। ਇਸ ਕਰਕੇ ਭਗਵੰਤ ਮਾਨ ਨੇ ਪੂਰੀ ਤਰ੍ਹਾਂ ਦੇ ਨਾਲ ਜਕੜ ਬਣਾਈ ਹੋਈ ਹੈ ਵਿਕਰਮਜੀਤ ਸਿੰਘ ਮਜੀਠੇ ਦੇ ਉੱਤੇ।
ਤੇ ਭਗਵੰਤ ਮਾਨ ਦੇ ਕਰੀਬੀਆਂ ਦਾ ਇਹ ਕਹਿਣਾ ਕਿ ਸਾਰੇ ਕੇਸ ਨੂੰ ਭਗਵੰਤ ਮਾਨ ਖੁਦ ਜਿਹੜਾ ਉਹ ਵਾਚ ਕਰ ਰਹੇ ਆ, ਵੇਖ ਰਹੇ ਆ, ਇੱਕ ਇੱਕ ਜਿਹੜੀ ਪਲ ਦੀ ਜਾਣਕਾਰੀ ਆ ਉਹ ਭਗਵੰਤ ਮਾਨ ਇਸ ਜਿਹੜਾ ਕੇਸ ਦੀ ਲੈ ਰਹੇ ਆ। ਜਦੋਂ ਸਰਕਾਰ ਆਪਣੀ ਤੇ ਆਈ ਤੇ ਆ ਜਾਂਦੀ ਆ ਤੇ ਆਪਾਂ ਨੂੰ ਪਤਾ ਫਿਰ ਕੀ ਹੁੰਦਾ। ਇਸ ਕਰਕੇ ਹੁਣ ਚਾਰਾਜੋਈ ਚੱਲ ਰਹੀ ਆ, ਕਿਉਂਕਿ ਬੀਬਾ ਜੀ ਜਿਹੜੇ ਹਰਸਿਮਰਤ ਕੌਰ ਬਾਦਲ ਆ, ਉਹ ਕੇਂਦਰ ਦੇ ਵਿੱਚ ਮੰਤਰੀ ਰਹੇ ਆ ਮੋਦੀ ਗਵਰਨਮੈਂਟ ਦੇ ਵਿੱਚ, ਤੇ ਹੁਣ ਵੀ ਉਹ ਮੈਂਬਰ ਪਾਰਲੀਮੈਂਟ ਆ ਬਠਿੰਡੇ ਤੋਂ। ਉਹਨਾਂ ਵੱਲੋਂ ਬੀਜੇਪੀ ਦੇ ਵੱਡੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਆ ਤਾਂ ਕਿ ਮਜੀਠੇ ਨੂੰ ਜਿਹੜੀ ਮਾੜੀ ਮੋਟੀ ਰਿਲੀਫ ਮਿਲ ਸਕੇ।